Punjabi ਦੀ ਪਿਆਰੀ ਸ਼ਾਇਰਾ ਸਿਮਰਨ ਅਕਸ ਦੀ ਇੱਕ ਰਚਨਾ। ਅੰਬਰ ਨਿਲਾਮ ਕਰਕੇ ਪਿੰਜਰੇ ਦੇ ਨਾਮ ਕਰਕੇ, ਅੰਬਰ ਨਿਲਾਮ ਕਰਕੇ ਪਿੰਜਰੇ ਦੇ ਨਾਮ ਕਰਕੇ, ਦੱਸ ਇਸ਼ਕ ਚੋਂ ਕੀ ਖੱਟਿਆ ਖੁਦ ਨੂੰ ਗੁਲਾਮ ਕਰਕੇ, ਖੁਦ ਨੂੰ ਗੁਲਾਮ ਕਰਕੇ। ਮੈਂ ਚਾਨਣਾਂ ਤੋਂ ਭੱਜਿਆ ਜ਼ੁਲਫਾਂ ਦੀ ਸ਼ਾਮ ਕਰਕੇ, ਮੈਂ ਚਾਨਣਾਂ ਤੋਂ ਭੱਜਿਆ ਜ਼ੁਲਫਾਂ ਦੀ ਸ਼ਾਮ ਕਰਕੇ, ਉਹ ਤੁਰ ਗਿਆ ਹੈ ਅੱਗੇ ਨੀਂਦਾਂ ਹਰਾਮ ਕਰਕੇ, ਉਹ ਤੁਰ ਗਿਆ ਹੈ ਅੱਗੇ ਨੀਂਦਾਂ ਹਰਾਮ ਕਰਕੇ। ਰੋਇਆ ਤੇ ਰੱਜ ਕੇ ਹੱਸਿਆ, ਰੋਇਆ ਤੇ ਰੱਜ ਕੇ ਹੱਸਿਆ, ਕਿੱਸਾ ਤਮਾਮ ਕਰਕੇ, ਕਿੱਸਾ ਤਮਾਮ ਕਰਕੇ। ਉਸ ਖਾਸ ਨੂੰ ਹੈ ਛੱਡਿਆ, ਉਸ ਖਾਸ ਨੂੰ ਹੈ ਛੱਡਿਆ, ਆਪਾਂ ਵੀ ਆਮ ਕਰਕੇ, ਆਪਾਂ ਵੀ ਆਮ ਕਰਕੇ, ਅੰਬਰ ਨਿਲਾਮ ਕਰਕੇ ਪਿੰਜਰੇ ਦੇ ਨਾਮ ਕਰਕੇ। ਬਹੁਤ ਧੰਨਵਾਦ ਜੀ।